ਅਕਾਲੀ ਦਲ 'ਚ ਪਿਆ ਘਮਸਾਨ ਕਿਸ ਪਾਸੇ ਵੱਲ ਜਾਵੇਗਾ, ਇਸ ਦੇ ਉੱਤੇ ਹੁਣ ਹਰ ਇੱਕ ਪੰਜਾਬੀ ਸਿਆਸਤ ਨੂੰ ਸਮਝਣ ਵਾਲਾ ਬੰਦਾ ਨਿਗਾਹ ਰੱਖ ਰਿਹਾ। ਸੁਖਬੀਰ ਸਿੰਘ ਬਾਦਲ ਦੇ ਜਿਹੜਾ ਸਾਲਾ ਸਾਹਿਬ ਵਿਕਰਮ ਮਜੀਠੀਆ, ਉਹਨਾਂ ਦੀ ਚੁੱਪ ਹੈ ਜਿਹੜੀ ਉਹ ਸਾਰਿਆਂ ਨੂੰ ਰੜਕ ਵੀ ਰਹੀ ਹੈ ਤੇ ਖਬਰਾਂ ਇਹ ਵੀ ਆ ਰਹੀਆਂ ਨੇ, ਸਿਆਸੀ ਹਲਕਿਆਂ 'ਚ ਚਰਚਾ ਛਿੜ ਗਈ ਹੈ। ਹਾਲਾਂਕਿ ਆਪਾਂ ਇਹਨਾਂ ਨੂੰ ਹਜੇ ਪੁਖਤਾ ਖਬਰਾਂ ਨਹੀਂ ਕਹਿ ਸਕਦੇ, ਪਰ ਚਰਚਾ ਛਿੜ ਗਈ ਹੈ ਕਿ ਅਗਲੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਥਾਂ ਤੇ ਮਜੀਠੀਆ ਬਣ ਸਕਦੇ ਆ। ਇਹ ਮਾਮਲਾ ਕੀ ਹੈ, ਕਿੰਨਾ ਸੱਚਾ ਹੈ, ਕਿੰਨਾ ਝੂਠਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਦਲ ਦੇ ਵਿੱਚ ਦੋ ਧੜੇ ਸਪਸ਼ਟ ਰੂਪ 'ਚ ਉੱਭਰ ਕੇ ਸਾਹਮਣੇ ਆ ਗਏ ਨੇ। ਇੱਕ ਉਹ ਧੜਾ ਜਿਹਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਦੇ ਨੇ ਤੇ ਦੂਜਾ ਉਹ ਧੜਾ ਜਿਹਦੇ ਵਿੱਚ ਕੁਝ ਬਾਗੀ ਆਗੂ ਨੇ ਤੇ ਉਹ ਜਿਹੜੇ ਬਾਗੀ ਨੇ ਉਹ ਉਹਦੀ ਅਗਵਾਈ ਕਰਨ ਵਾਲਿਆਂ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਰਖੜਾ, ਬੀਬੀ ਜਗੀਰ ਕੌਰ, ਪਰਮਿੰਦਰ ਢੀਂਡਸਾ, ਉਹਨਾਂ ਦੇ ਪਿਤਾ ਸੁਖਦੇਵ ਢੀਂਡਸਾ, ਗਗਨਜੀਤ ਬਰਨਾਲਾ, ਇਹ ਸਾਰੇ ਲੋਕ ਉਸ ਧੜੇ ਦੀ ਅਗਵਾਈ ਕਰ ਰਹੇ ਨੇ। ਆਖਿਰਕਾਰ ਇਹਨਾਂ ਸਾਰਿਆਂ ਦੇ ਵਿਚਕਾਰ ਵਿਕਰਮ ਮਜੀਠੀਆ ਚੁੱਪ ਨੇ। ਉਹਨਾਂ ਦੀ ਚੁੱਪ ਨੂੰ ਲੈ ਕੇ ਕਈ ਚਰਚਾਵਾਂ ਨੇ। ਅਕਾਲੀ ਦਲ ਦੇ ਨੇੜਲੇ ਸੂਤਰ ਇਹ ਗੱਲ ਕਹਿ ਰਹੇ ਆ ਕਿ ਉਹ ਕਿਸੇ ਨਿੱਜੀ ਰੁਝੇਵਿਆਂ 'ਚ ਰੁੱਝੇ ਹੋਏ, ਪਰ ਸਿਆਸੀ ਹਲਕਿਆਂ 'ਚ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਇਹ ਚਰਚਾ ਬਹੁਤ ਜ਼ੋਰਾਂ ਤੇ ਹੈ ਕਿ ਅਕਾਲੀ ਦਲ ਦੇ ਵਿੱਚ ਪਏ ਖਿਲਾਰੇ ਨੂੰ ਵਿਕਰਮ ਮਜੀਠੀਆ ਸਮੇਟ ਸਕਦੇ ਆ ਤੇ ਉਹ ਤਿਆਰੀ ਵੀ ਕਰ ਰਹੇ ਆ। ਉਹਨਾਂ ਦੀ ਤਿਆਰੀ ਇਹ ਹੈ ਕਿ ਅਕਾਲੀ ਦਲ ਨਾ ਤਾਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣਗੇ ਤੇ ਨਾ ਹੀ ਜਿਹੜਾ ਕੋਈ ਹੋਰ ਪ੍ਰਧਾਨ ਬਣੇਗਾ, ਵਿਕਰਮ ਮਜੀਠੀਆ ਨੂੰ ਪ੍ਰਧਾਨ ਬਣਾ ਲਿਆ ਜਾਏਗਾ। ਸੁਖਬੀਰ ਬਾਦਲ ਹੁਣਾਂ ਦਾ ਇਹ ਵਹਿਮ ਰਹਿ ਜਾਏਗਾ ਕਿ ਸਾਡੇ ਘਰ ਦੀ ਗੱਲ ਸਾਡੇ ਘਰ 'ਚ ਰਹਿ ਗਈ, ਪ੍ਰਧਾਨਗੀ ਫਿਰ ਵੀ ਚਲੋ ਸਾਡੇ ਮੇਰੇ ਕੋਲ ਨਹੀਂ ਤਾਂ ਮੇਰੇ ਸਾਲੇ ਕੋਲ ਹੈ, ਜਾਣੀ ਕਿ ਘਰ ਦੇ ਵਿੱਚ ਰਹਿ ਗਈ। ਕਿਹਾ ਜਾਂਦਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਵੀ ਇਸ ਆਪਸ਼ਨ ਦੇ ਉੱਤੇ, ਇਸ ਹੱਲ ਦੇ ਉੱਤੇ ਜ਼ੋਰ ਦੇ ਰਹੇ ਨੇ। ਦੂਜੇ ਧੜੇ ਨੂੰ ਇਹ ਹੋ ਜਾਏਗਾ ਕਿ ਚਲੋ ਸੁਖਬੀਰ ਸਿੰਘ ਬਾਦਲ ਨੂੰ ਤਾਂ ਲਾਹਿਆ, ਘੱਟੋ ਘੱਟ ਜੋ ਅਸੀਂ ਮੰਗ ਕਰ ਰਹੇ ਸੀ ਅਸੀਂ ਉਸ ਨੂੰ ਤਾਂ ਲਾਹਿਆ। ਤੇ ਮਜੀਠੀਆ ਧੜਾ ਬਾ ਖੁਦ ਕਿਹਾ ਜਾ ਰਿਹਾ ਕਿ ਸਿਆਸੀ ਜਾਣਕਾਰ ਮੰਨਦੇ ਆ ਇਸ ਗੱਲ ਨੂੰ ਲੈ ਕੇ, ਤੇ ਮੈਂ ਨਿੱਜੀ ਤੌਰ ਤੇ ਵੀ ਮੰਨਦਾ ਕਿ ਵਿਕਰਮ ਮਜੀਠੀਆ ਵੀ ਚਾਹੁੰਦੇ ਆ ਕਿ ਅਕਾਲੀ ਦਲ ਦੀ ਪ੍ਰਧਾਨਗੀ ਉਹਨਾਂ ਦੇ ਹੱਥ 'ਚ ਕਿਸੇ ਤਰੀਕੇ ਆ ਜੇ। ਇਹ ਗੱਲ ਤਾਂ ਵੱਡੇ ਬਾਦਲ ਹੋਣੀਂ ਬਹੁਤ ਸਾਲ ਪਹਿਲਾਂ ਹੀ ਆਖ ਗਏ ਉਹਨਾਂ ਦੇ ਸਿਆਸੀ ਸਟਰਗਲ ਬਾਰੇ। ਇਸ ਬਾਰੇ ਤਾਂ ਇਹੀ ਕਿਹਾ ਜਾ ਸਕਦਾ ਹੈ ਕਿ ਜਿਹੜੀ ਇਹ ਚਰਚਾਵਾਂ ਨੇ, ਜਿਹੜੀਆਂ ਇਹ ਗੱਲਾਂ ਨੇ, ਜਿਹੜੇ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਸਿਆਸੀ ਹਲਕਿਆਂ ਦੇ ਵਿੱਚ, ਫਿਲਹਾਲ ਗੱਲਾਂ ਨੇ। ਇਹ ਜਿਹਦੇ ਮਨ 'ਚ ਜਿਹੜੀ ਗੱਲ ਆਉਂਦੀ ਆ ਉਹ ਕਹਿ ਦਿੰਦਾ। ਜਦੋਂ ਰਾਜਨੀਤੀ ਦੇ ਅੰਦਰ ਐਸੀਆਂ ਘਟਨਾਕ੍ਰਮ ਵਾਪਰਦੇ ਆ ਤਾਂ ਉਦੋਂ ਹਰ ਕਿਸੇ ਦੀ ਆਪਣੀ ਇੱਛਾ ਹੁੰਦੀ ਹੈ, ਹਰ ਕੋਈ ਚਾਹੁੰਦਾ ਹੈ ਕਿ ਯਾਰ ਐਵੇਂ ਨਹੀਂ ਹੋ ਸਕਦਾ, ਉਵੇਂ ਨਹੀਂ ਹੋ ਸਕਦਾ, ਤਾਂ ਇਸ ਕਾਰਨ ਹਰ ਕੋਈ ਨਵੀਂ ਗੱਲ ਘੜ ਲੈਂਦਾ ਹੈ, ਨਵੀਂ ਗੱਲ ਘੜੀ ਜਾਂਦੀ ਹੈ।
ਉਹਦੇ ਵਿੱਚ ਸੱਚਾਈ ਵੀ ਹੋ ਸਕਦੀ ਹੈ, ਕਿਸੇ ਦੀ ਇੱਛਾ ਪੂਰੀ ਵੀ ਹੋ ਸਕਦੀ ਹੈ, ਕਿਸੇ ਦੀ ਨਹੀਂ ਵੀ ਹੋ ਸਕਦੀ। ਪੋਲੀਟੀਕਲ ਕੋਰੀਡੋਰਸ ਦੇ ਅੰਦਰ ਰਾਜਨੀਤੀ ਨੂੰ ਵਾਚਣ ਵਾਲੇ, ਅਕਾਲੀ ਦਲ ਨੂੰ ਕਵਰ ਕਰਨ ਵਾਲੇ ਪੱਤਰਕਾਰਾਂ ਦੇ ਵਿੱਚ ਇਹ ਚੀਜ਼ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਹਟ ਜਾਣਾ ਚਾਹੀਦਾ ਅਤੇ ਵਿਕਰਮ ਮਜੀਠੀਆ ਨੂੰ ਪ੍ਰਧਾਨ ਬਣਾ ਦੇਣਾ ਚਾਹੀਦਾ, ਤੇ ਉਹ ਪ੍ਰਧਾਨਗੀ ਨਾਲੇ ਤਾਂ ਬਾਦਲ ਪਰਿਵਾਰ ਦੇ ਵਿੱਚ ਰਹਿ ਜੂਗੀ, ਨਾਲੇ ਦੂਜਿਆਂ ਦਾ ਭਰਮ ਭੁਲੇਖਾ ਰਹਿ ਜੂਗਾ ਵੀ ਚਲੋ ਅਸੀਂ ਪ੍ਰਧਾਨ ਨੂੰ ਲਾਂਭੇ ਕਰਨ 'ਚ ਕਾਮਯਾਬ ਹੋਏ, ਤੇ ਉਹਦੇ ਨਾਲ ਕੋਈ ਹੋਰ ਟਿਊਨਿੰਗ ਸੈੱਟ ਆ ਸਕਦੀ ਹੈ। ਦੋਵੇਂ ਧੜੇ ਇਸ ਮਾਮਲੇ 'ਚ ਕਹਿ ਸਕਦੇ ਹਾਂ ਕਿ ਬੈਨੀਫਿਸ਼ਰੀ ਹੋ ਸਕਦੇ ਆ, ਬੈਨੀਫਿਸ਼ਰੀ ਹੋ ਸਕਦੇ ਆ, ਲਾਹੇਵੰਦ ਹੋ ਸਕਦੇ ਆ, ਇਹ ਸਥਿਤੀ ਬਣ ਸਕਦੀ ਹੈ। ਪਰ ਇਸ ਸਥਿਤੀ ਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਇੱਕ ਇਸ ਪ੍ਰਕਾਰ ਘਟ ਜਾਂਦੀਆਂ ਨੇ ਕਿ ਵਿਕਰਮ ਮਜੀਠੀਆ ਕੀ ਵਾਕਈ ਸਟੈਪ ਡਾਊਨ ਕਰਨ ਲਈ ਸੁਖਬੀਰ ਬਾਦਲ ਨੂੰ ਮਜਬੂਰ ਕਰ ਦੇਣਗੇ ਤੇ ਖੁਦ ਪ੍ਰਧਾਨ ਬਣ ਜਾਣਗੇ? ਕੀ ਉਹਨਾਂ ਦੀ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਅਜਿਹਾ ਕਰਨ ਦੇਣਗੇ, ਜਾਂ ਫਿਰ ਅਕਾਲੀ ਦਲ ਦੇ ਅੰਦਰ ਅੰਦਰ ਪਾੜ ਪਿਆ, ਬਾਦਲ ਤੇ ਮਜੀਠੇ ਪਰਿਵਾਰ 'ਚ ਵੀ ਪਾੜ ਪੈ ਜਾਵੇਗਾ? ਇਹ ਹੁਣ ਸਵਾਲ ਨੇ ਜੋ ਕਿ ਇਸ ਸਥਿਤੀ ਦੇ ਵਿੱਚ ਪੈਦਾ ਹੋ ਗਏ। ਵਿਕਰਮ ਮਜੀਠੀਆ ਦੀ ਚੁੱਪ ਨੇ ਇੱਕ ਗੱਲ ਸਪਸ਼ਟ ਕਰਤੀ ਕਿ ਅੰਦਰ ਖਾਤੇ ਕੁਛ ਨਾ ਕੁਛ ਤਾਂ ਰਿੰਨਿਆ ਜਾ ਰਿਹਾ ਆ। ਕੀ ਪਤਾ ਹੈ ਕੀ ਰਿੰਨਿਆ ਜਾ ਰਿਹਾ, ਇਹਦੇ ਬਾਰੇ ਚੀਜ਼ਾਂ ਸਪਸ਼ਟ ਨਹੀਂ ਹੈ, ਪਰ ਰਿੰਨਿਆ ਜ਼ਰੂਰ ਜਾ ਰਿਹਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਤੇ ਉਹ ਤੰਜ ਕਸਣੋਂ ਨਹੀਂ ਰਹਿ ਸਕੇ, ਪਰ ਅਕਾਲੀ ਦਲ ਦੇ ਵਿੱਚ ਪਏ ਏਡੇ ਪਵਾੜੇ ਦੇ ਉੱਤੇ ਉਹਨਾਂ ਨੇ ਸੀ ਤੱਕ ਨਹੀਂ ਕੀਤੀ। ਉਹਨਾਂ ਨੇ ਦੋ ਅੱਖਰ ਇਹ ਨਹੀਂ ਲਿਖਣੇ ਮੁਨਾਸਬ ਸਮਝੇ ਵੀ ਚਲੋ ਲੜਨ ਵਾਲੀ ਗੱਲ ਨਹੀਂ, ਪ੍ਰਧਾਨ ਸਾਹਿਬ ਤੋਂ ਵੀ ਕੋਈ ਗਲਤੀ ਹੋਈ ਸਕਦੀ ਹੈ, ਕੋਤਾਹੀ ਹੋ ਸਕਦੀ ਹੈ, ਸਾਡੇ ਤੋਂ ਵੀ ਹੋ ਸਕਦੀ ਹੈ, ਬੈਠ ਕੇ ਪਾਰਟੀ ਅੰਦਰ ਗੱਲ ਕਰ ਲਈ ਜਾਵੇ, ਧੜੇਬੰਦੀ ਨੂੰ ਉਜਾਗਰ ਨਾ ਕੀਤਾ ਜਾਵੇ। ਵਿਕਰਮ ਮਜੀਠੀਆ ਨੇ ਇਹ ਗੱਲ ਨਹੀਂ ਆਖੀ, ਜਿਸ ਤੋਂ ਸਾਰੇ ਸ਼ੱਕ ਜਿਹੜੇ ਆ ਉਹ ਪੈਦਾ ਹੋ ਜਾਂਦੇ ਆ। ਸਿਆਸੀ ਹਲਕਿਆਂ ਦੇ ਅੰਦਰ ਇਹ ਗੱਲ ਬੜੇ ਵੱਡੇ ਪੱਧਰ ਤੇ ਘੁੰਮ ਰਹੀ ਹੈ ਕਿ ਵਿਕਰਮ ਮਜੀਠੀਆ ਕੁਛ ਰਿੰਨ ਰਹੇ ਨੇ। ਹੁਣ ਇਹ ਨਹੀਂ ਪਤਾ ਕਿ ਉਹ ਦਾਲ ਰਿੰਨ੍ਹਦੇ ਨੇ, ਸਬਜ਼ੀ ਰਿੰਨ੍ਹਦੇ ਨੇ ਕਿ ਖੀਰ ਰਿੰਨ੍ਹਦੇ ਨੇ। ਇਹ ਤਾਂ ਉਦੋਂ ਪਤਾ ਲੱਗੂਗਾ ਕਿ ਜਦੋਂ ਇਹ ਪੱਕ ਕੇ ਬਾਹਰ ਆ ਗਈ। ਜਦੋਂ ਇਹ ਪੱਕ ਕੇ ਬਾਹਰ ਆਊਗੀ ਤਾਂ ਪੰਜਾਬ ਦੀ ਸਿਆਸਤ ਵਿੱਚ ਧਮਾਕਾ ਬੜਾ ਵੱਡਾ ਹੋਣਾ ਹੈ। ਉਹ ਕਿੰਨਾ ਕੁ ਵੱਡਾ ਹੋਣਾ ਹੈ, ਬਾਦਲ ਪਰਿਵਾਰ ਉਹਨੂੰ ਸਹਿਣ ਕਰ ਪਾਊਗਾ, ਬਾਗੀ ਧੜਾ ਉਹਨੂੰ ਸਹਿਣ ਕਰ ਪਾਊਗਾ? ਬਾਗੀ ਧੜਾ ਦਾ ਮਨਪ੍ਰੀਤ ਸਿੰਘ ਇਆਲੀ ਦਾ ਨਾਮ ਵੀ ਪ੍ਰਪੋਜ਼ ਕਰ ਰਿਹਾ ਹੈ, ਬਾਗੀ ਧੜਾ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਮ ਵੀ ਪ੍ਰਪੋਜ਼ ਕਰ ਰਿਹਾ ਹੈ, ਬਾਗੀ ਧੜਾ ਦਾ ਬੀਬੀ ਪਰਮਜੀਤ ਕੌਰ ਖਾਲੜਾ ਦਾ ਨਾਮ ਵੀ ਪ੍ਰਪੋਜ਼ ਕਰ ਰਿਹਾ ਹੈ। ਪਰ ਗੱਲ ਇਹ ਹੈ ਕਿ ਸਹਿਮਤੀ ਨਹੀਂ ਬਣਨੀ ਇਹਨਾਂ ਨਾਵਾਂ ਦੇ ਉੱਤੇ। ਮਨਪ੍ਰੀਤ ਸਿੰਘ ਇਆਲੀ ਦੇ ਨਾਂ ਤੇ ਵੀ ਸਹਿਮਤੀ ਨਹੀਂ ਬਣਨੀ, ਸਹਿਮਤੀ ਜਿਹੜੀ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਨਾਂ ਤੇ ਵੀ ਨਹੀਂ ਬਣਨੀ, ਸਹਿਮਤੀ ਜਿਹੜੀ ਆ ਉਹ ਬੀਬੀ ਖਾਲੜਾ ਦੇ ਨਾਂ ਤੇ ਵੀ ਨਹੀਂ ਬਣਨੀ। ਤਾਂ ਕੋਈ ਅਕਾਲੀ ਦਲ ਦੇ ਵਿੱਚੋਂ ਤੀਜਾ ਬੰਦਾ ਜੇ ਕੱਢਣ ਦੀ ਗੱਲ ਹੋਊਗੀ ਤਾਂ ਉਹ ਵਿਕਰਮ ਮਜੀਠੀਆ ਹੋ ਸਕਦੇ ਆ, ਤੇ ਕਾਫੀ ਧੜੱਲੇ ਨਾਲ ਉਹਨਾਂ ਦਾ ਨਾਂ ਅੱਗੇ ਵੀ ਲਿਆਂਦਾ ਜਾ ਰਿਹਾ ਅਕਾਲੀ ਦਲ ਦੇ ਕੁਝ ਹਲਕਿਆਂ ਵੱਲੋਂ।